ਜਿੱਥੇ ਅਸੀਂ ਇਸ ਸਮੇਂ ਖੜੇ ਹਾਂ, ਤਕਰੀਬਨ ਇੱਥੇ ਵੀ 3 ਤੋਂ 3.5 ਫੁੱਟ ਜਿਹੜਾ ਪਾਣੀ ਹੈ। ਮੇਰੇ ਪਿੱਛੇ ਤੁਹਾਨੂੰ ਇੱਕ ਘਰ ਦਿਖਾਉਣ ਜਾ ਰਿਹਾ, ਜਿਹੜਾ ਘਰ ਪੂਰਾ ਪੂਰਾ ਜੀ ਇਸ ਪਾਣੀ ਦੀ ਭੇਟ ਚੜ ਗਿਆ। ਇੱਥੇ ਜਿਹੜੀ ਸਾਡੀ ਬੋਟ ਹੈ, ਇੱਥੇ ਆ ਕੇ ਫਸ ਗਈ ਔਰ ਇਸ ਤੋਂ ਅੱਗੇ ਜਾਣਾ ਔਖਾ ਸੀ।
ਹਾਂਜੀ, ਦੁਕਾਨ ਇੱਕ ਹੀ ਰਹਿ ਗਈ ਹੈ ਜੀ, ਬਾਕੀ ਸਾਰਾ ਕਮਰਾ ਡਿੱਗ ਪਿਆ ਤੇ ਬਾਕੀ ਜਿਹੜਾ ਸ਼ੈੱਡ ਪਿਆ ਉਹ ਡਿੱਗ ਪਿਆ ਜੀ। ਪਾਣੀ ਬਹੁਤ ਚੱਲਦਾ ਹੈ, 12-13 ਦਿਨ ਹੋ ਗਏ ਪਾਣੀ ਦਾ। ਜਾਣ ਆਉਣ ਦੀ ਬਹੁਤ ਮੁਸ਼ਕਲ ਆਉਂਦੀ ਹੈ ਤੇ ਬੰਦੇ ਨੂੰ ਨਾ ਪਾਣੀ ਪੀਣ ਨੂੰ ਮਿਲਦਾ ਵਾ। ਅੱਗੇ ਖਾਲਸਾ ਵਾਲੇ ਮਿਲਦੇ ਸੀ ਜਾਂ ਪ੍ਰਧਾਨ ਪਰਮਜੀਤ ਹੋਣੀ ਦਿੰਦੇ ਸੀ ਪਾਣੀ, ਹੁਣ ਉਹ ਵੀ ਨਹੀਂ ਪਹੁੰਚਿਆ ਜਿਹੜਾ, ਹੁਣ ਪਾਣੀ ਬੰਦ ਹੋ ਗਿਆ ਕੰਮ।
ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ?
ਹਾਂਜੀ, ਕੁਛ ਨਹੀਂ ਆਇਆ ਜੀ। ਹਾਂਜੀ ਹਾਂਜੀ, ਇਹ ਤੇ ਕੁਛ ਨਹੀਂ ਮਿਲਦਾ ਜੀ।
ਨਹੀਂ, ਕੋਈ ਪ੍ਰਸ਼ਾਸਨ ਨੇ ਕੋਈ ਪਾਣੀ ਦਾ ਕੋਈ ਐਸਾ ਕੋਈ ਪ੍ਰਬੰਧ ਨਹੀਂ? ਤੁਹਾਡੇ ਤੱਕ ਜਿੱਦਾਂ ਹੁਣ ਅਸੀਂ ਆਣਾ ਸੀਗਾ, ਔਖੇ ਹੋਏ ਕਿ ਲੋਕ ਪਹੁੰਚ ਰਹੇ ਇੱਥੇ?
ਨਹੀਂ ਨਹੀਂ, ਬਹੁਤ ਮੁਸ਼ਕਲ ਨਾਲ ਪਹੁੰਚਦੇ ਆ ਜੀ। ਹੁਣ ਆਪਣੇ ਜਿਹੜਾ ਕਿਸ਼ਤੀ ਆਈ ਹੈ ਤੇ ਆਪਣੇ ਅੜ ਗਏ ਆ ਜੀ ਇੱਥੇ, ਇਦਾਂ ਹੀ ਆ ਜੀ।
ਪੰਜਾਬ ਦੇ ਵਿੱਚ 6 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਨੇ ਤੇ ਹੜ੍ਹ ਦਾ ਸਭ ਤੋਂ ਵੱਧ ਪ੍ਰਭਾਵ ਜਿਹੜਾ ਇਸ ਇਲਾਕੇ ਦੇ ਵਿੱਚ ਹੈ। ਜਿੱਥੇ ਅਸੀਂ ਇਸ ਸਮੇਂ ਖੜੇ ਹਾਂ, ਤਕਰੀਬਨ ਇੱਥੇ ਵੀ 3 ਤੋਂ 3.5 ਫੁੱਟ ਜਿਹੜਾ ਪਾਣੀ ਹੈ। ਔਰ ਮੇਰੇ ਪਿੱਛੇ ਤੁਹਾਨੂੰ ਇੱਕ ਘਰ ਦਿਖਾਉਣ ਜਾ ਰਿਹਾ, ਜਿਹੜਾ ਘਰ ਪੂਰਾ ਪੂਰਾ ਜੀ ਇਸ ਪਾਣੀ ਦੀ ਭੇਟ ਚੜ ਗਿਆ। ਥੋੜਾ ਜਿਹਾ ਜਗਵੀਰ, ਆਪਾਂ ਪਿੱਛੇ ਨੂੰ ਘੁਮਾ ਕੇ ਕੈਮਰਾ ਦਿਖਾਉਣ ਦੀ ਕੋਸ਼ਿਸ਼ ਕਰੀਏ ਇਹ ਕਰਕੇ, ਕਿਉਂਕਿ ਅਸੀਂ ਕੋਸ਼ਿਸ਼ ਇਹ ਕਰ ਰਹੇ ਸੀਗੇ ਕਿ ਉਹਨਾਂ ਤੱਕ ਪਹੁੰਚਿਆ ਜਾਵੇ, ਲੇਕਿਨ ਇੱਥੇ ਜਿਹੜੀ ਸਾਡੀ ਬੋਟ ਹੈ, ਇੱਥੇ ਆ ਕੇ ਫਸ ਗਈ ਔਰ ਇਸ ਤੋਂ ਅੱਗੇ ਜਾਣਾ ਔਖਾ ਸੀਗਾ, ਕਿਉਂਕਿ ਪਾਣੀ ਦਾ ਲੈਵਲ ਥੋੜਾ ਘੱਟ ਸੀਗਾ ਔਰ ਜੋ ਫਸਲ ਹੈ ਉਹ ਵਿੱਚ ਫਸਣ ਲੱਗ ਪਈ। ਤਾਂ ਇਹ ਵੀਰ ਨੇ, ਵੀਰੇ, ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹੁੰਦਾ, ਇਹ ਘਰ ਸੀ?
ਹਾਂਜੀ।
ਕਿੰਨਾ ਦਾ ਸੀ?
ਇਹ ਗੁਆਂਢੀ ਸੀ ਆਪਣੇ ਜੀ।
ਜੀ।
ਹਾਂਜੀ, ਤੇ ਉਹ ਘਰ ਢਾਹ ਲੱਗਣ ਦਾ ਕਰਕੇ ਡਿੱਗ ਪਿਆ ਜੀ।
ਜੀ।
ਹਾਂਜੀ, ਤੇ ਕੰਧ ਇੱਕ ਹੀ ਰਹਿ ਗਈ ਹੈ ਜੀ, ਬਾਕੀ ਸਾਰਾ ਕਮਰਾ ਡਿੱਗ ਪਿਆ ਤੇ ਬਾਕੀ ਜਿਹੜਾ ਸ਼ੈੱਡ ਪਿਆ ਉਹ ਡਿੱਗ ਪਿਆ ਜੀ। ਹਾਂਜੀ।
ਕਿੰਨੇ ਕਮਰੇ ਸੀ ਇਹਨਾਂ ਦੇ?
ਇਹਨਾਂ ਦੇ ਕਮਰੇ, ਇੱਕ ਕਮਰਾ ਸੀ ਵੱਡਾ ਤਿੰਨਾਂ ਗਾਡਰਾਂ ਦੇ ਤੇ ਬਾਕੀ ਸ਼ੈੱਡ ਸੀ, ਸਮਾਨ ਸਮੂਨ ਕਾਫੀ ਇਹਨਾਂ ਦਾ।
ਜੀ।
ਹਾਂਜੀ।
ਤੇ ਇਹਦੇ ਵਿੱਚ ਪੂਰਾ ਘਰ ਪੱਕਾ ਸੀਗਾ?
ਹਾਂਜੀ, ਘਰ ਪੱਕਾ ਸੀ, ਸਾਰੀਆਂ ਇੱਟਾਂ ਲੱਗੀਆਂ ਹੋਈਆਂ, ਪਿੱਲਰ ਪੁੱਲਰ ਕੱਢੇ ਹੋਏ ਪਏ ਸੀ।
ਹਾਂ, ਕੀ ਜ਼ਮੀਨ ਵਗੈਰਾ ਇਹਨਾਂ ਦੀ?
ਜ਼ਮੀਨ ਇਹਨਾਂ ਦੀ ਕਿੱਲਾ ਕੀ ਹੈ ਜੀ। ਕਾਫੀ ਥੋੜੀ ਹੈ ਜ਼ਮੀਨ ਇਹਨਾਂ ਦੀ।
ਅੱਛਾ, ਤੁਹਾਡੇ ਗੁਆਂਢੀ, ਤੁਹਾਡਾ ਘਰ ਇਧਰਲੀ ਸਾਈਡ ਤੇ ਆ ਗਿਆ ਨਾ?
ਹਾਂਜੀ, ਆਪਣਾ ਘਰ ਵੀ ਉਹ ਨਾਲ ਹੀ ਹੈ ਜੀ।
ਤੇ
ਪਾਣੀ ਦੇ ਵੇੜ ਜੀ ਆਪਣਾ ਘਰ ਵੀ।
ਸਥਿਤੀ ਕੀ ਹੈ ਹੁਣ?
ਸਥਿਤੀ ਮੰਦਾ ਹੀ ਆ ਜੀ। ਹਾਂਜੀ, ਪਾਣੀ ਬਹੁਤ ਚੱਲਣ ਦਾ, ਅੱਜ 12-13 ਦਿਨ ਹੋ ਗਏ ਚੱਲਣ ਦੇ ਨੂੰ। ਜਾਣ ਆਉਣ ਦੀ ਬਹੁਤ ਮੁਸ਼ਕਲ ਆਉਂਦੀ ਹੈ। ਕਿਸੇ ਬੰਦੇ ਨੂੰ ਨਾ ਪਾਣੀ ਪੀਣ ਨੂੰ ਮਿਲਦਾ ਵਾ। ਅੱਗੇ ਖਾਲਸਾ ਵਾਲੇ ਮਿਲਦੇ ਸੀ ਜਾਂ ਪ੍ਰਧਾਨ ਪਰਮਜੀਤ ਹੋਣੀ ਦਿੰਦੇ ਸੀ ਪਾਣੀ, ਹੁਣ ਉਹ ਵੀ ਨਹੀਂ ਪਹੁੰਚੇ, ਹੁਣ ਪਾਣੀ ਬੰਦ ਹੋ ਗਿਆ ਕੰਮ।
ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ?
ਹਾਂਜੀ, ਕੁਛ ਨਹੀਂ ਅਜੇ ਦੀ। ਹਾਂਜੀ ਹਾਂਜੀ, ਅਜੇ ਤੇ ਕੁਛ ਨਹੀਂ ਮਿਲਦਾ ਜੀ।
ਜੀ। ਨਹੀਂ, ਕੋਈ ਪ੍ਰਸ਼ਾਸਨ ਨੇ ਕੋਈ ਪਾਣੀ ਦਾ ਕੋਈ ਐਸਾ ਕੋਈ ਪ੍ਰਬੰਧ ਨਹੀਂ?
ਨਹੀਂ ਨਹੀਂ।
ਦੇਖੋ, ਜਿੰਨੇ ਲੋਕਾਂ ਨਾਲ ਵੀ ਆਪਾਂ ਗੱਲ ਕੀਤੀ, ਸਾਹਮਣੇ ਇੱਕ ਹੀ ਗੱਲ ਹੀ ਦੱਸੀ ਹੈ ਕਿ ਪ੍ਰਸ਼ਾਸਨ ਦਾ ਕੋਈ ਪ੍ਰਬੰਧ ਨਹੀਂਗਾ। ਜੇ ਸੇਵਾ ਦੀ ਗੱਲ ਕਰੀਏ, ਖਾਲਸਾ ਐਡ ਜਾਂ ਕੁਝ ਹੋਰ ਜਿਵੇਂ ਸੁਸਾਇਟੀਆਂ ਜਿਹੜੀਆਂ ਥੋੜੇ ਬਹੁਤੀ ਜੋ ਸੇਵਾ ਪਹੁੰਚਦੀ ਕਰ ਸਕਦੇ ਆ। ਵੀਰੇ, ਤੁਹਾਡੇ ਤੱਕ ਜਿੱਦਾਂ ਹੁਣ ਅਸੀਂ ਆਣਾ ਸੀਗਾ, ਔਖੇ ਹੋਏ ਕਿ ਲੋਕ ਪਹੁੰਚ ਰਹੇ ਇੱਥੇ?
ਨਹੀਂ ਨਹੀਂ, ਬਹੁਤ ਮੁਸ਼ਕਲ ਨਾਲ ਪਹੁੰਚਦੇ ਆ ਜੀ। ਹੁਣ ਆਪਣੇ ਜਦੋਂ ਕਿਸ਼ਤੀ ਆਈ ਹੈ ਤੇ ਆਪਣੇ ਅੜ ਗਏ ਆ ਜੀ ਇੱਥੇ। ਇਦਾਂ ਹੀ ਆ ਜੀ। ਪਹਿਲੋਂ ਆਉਂਦੇ ਰਹੇ ਆਪਣੇ ਵੀਰ ਹੋਣੀ ਆਉਂਦੇ ਜਾਂ ਬੇੜੀਆਂ ਬੁੜੀਆਂ ਆਉਂਦੇ ਆ, ਇਹ ਕਰਦੇ ਮਦਦ ਆਪਣੀ ਜਾਂ ਖਾਲਸਾ ਵਾਲੇ ਕਰਦੇ, ਹੋਰ ਪ੍ਰਸ਼ਨ ਪੁਸ਼ਨ ਕੋਈ ਨਹੀਂ ਕਰਦਾ ਜੀ।
ਪ੍ਰਸ਼ਾਸਨ ਦੀ ਕੋਈ ਮਦਦ
ਨਹੀਂ ਨਹੀਂ, ਕੋਈ ਨਹੀਂ ਜੀ। ਹਾਂਜੀ।
ਨਹੀਂ? ਹੋਰ ਸਮੱਸਿਆਵਾਂ ਕੀ ਕੀ ਇੱਥੇ ਹੈ?
ਸਮੱਸਿਆ ਤੁਹਾਨੂੰ ਪਤਾ ਹੀ ਆ, ਲਾਈਟ ਦਾ ਵੀ ਔਖਾ ਹੀ ਆ ਜੀ। ਰਾਤ ਨੂੰ ਆਉਂਦੀ ਆ ਤੇ ਦਿਨੇ ਕੱਟ ਦਿੰਦੇ ਸਾਰੀ ਦਿਹਾੜੀ। ਤੇ ਸੇਕ ਪਾਣੀ ਦਾ ਰਹਿੰਦਾ ਇਦਾਂ ਹੀ। ਤੁਹਾਨੂੰ ਪਤਾ ਮੱਛਰ ਮੁੱਛਰ ਦਾ ਵੀ ਚੱਲਣ ਦਾ ਕੰਮ, ਮੁਸ਼ਕਲਾਂ ਆਈ ਜਾਂਦੀਆਂ ਜੀ ਸਾਰੀਆਂ ਜੀ।
ਮੁਸ਼ਕਲਾਂ ਜ਼ਿਆਦੀਆਂ ਨੇ।
ਹਾਂਜੀ, ਘਰੋਂ ਬੇਘਰ ਹੋਏ ਫਿਰਦੇ ਆ ਜੀ। ਹਾਂਜੀ।
ਜਿੱਦਾਂ ਹੁਣ ਇਹ ਘਰ ਦਾ ਨੁਕਸਾਨ ਹੋਇਆ, ਵਾਹਿਗੁਰੂ ਕਰੇ ਹੋਰ ਨਾ ਹੋਵੇ, ਤੁਹਾਡੇ ਘਰ ਠੀਕ ਹੈ?
ਹਾਂਜੀ, ਹੈਗੇ ਤੇ ਹੈ ਠੀਕ, ਪਾਟੇ ਪਏ ਕਮਰੇ ਜੀ ਆਪਣੇ, ਪਾਣੀ ਦੇ ਲਪੇਟ ਚ ਆਏ ਪਏ। ਹਾਂਜੀ, ਘੇਰੇ ਘੇਰੇ ਪਾਣੀ ਪਾਣੀ ਆ, ਪੂਰਾ ਨੀਵਾਂ ਥਾਂ ਉਧਰ ਨੂੰ ਆਪਣਾ। ਹਾਂਜੀ।
ਦੇਖੋ, ਮੈਂ ਇੱਕ ਦਿਖਾਉਣ ਦੀ ਕੋਸ਼ਿਸ਼ ਕਰਦਾ ਜਿੱਥੇ ਅਸੀਂ ਖੜੇ ਆ ਕਿ ਇਹ ਜਗ੍ਹਾ ਜਿਹੜੀ ਹੈ, ਦੋਨੇ ਪਾਸੇ ਘਰ ਜਿਹੜਾ, ਜਿਵੇਂ ਉਹ ਘਰ ਇਹ ਬਿਲਕੁਲ ਡੈਮੇਜ ਹੋ ਚੁੱਕਿਆ ਔਰ ਇਸ ਤੋਂ ਬਾਅਦ ਇਹ ਵੀਰ ਜਿਹੜੇ ਨੇ, ਇਹਨਾਂ ਦਾ ਘਰ ਇਧਰਲੀ ਸਾਈਡ ਆ ਤੇ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿ ਉੱਥੋਂ ਤੱਕ ਪਹੁੰਚੀਏ, ਲੇਕਿਨ ਉੱਥੋਂ ਤੱਕ ਪਹੁੰਚਣ ਲਈ ਜਿਹੜੀ ਬੋਟ ਸੀ ਸਾਡੀ, ਉਹ ਪਹੁੰਚ ਹੀ ਨਹੀਂ ਸਕੀ ਤੇ ਅਸੀਂ ਇੱਥੇ ਇਸ ਸਮੇਂ ਜਿਹੜੀ ਕੰਡੀਸ਼ਨ ਦੇ ਵਿੱਚ ਹੈਗੇ ਆ ਔਰ ਕੋਸ਼ਿਸ਼ ਹੈ ਕਿ ਇਹਨਾਂ ਲੋਕਾਂ ਦਾ ਘਰ ਦਿਖਾਈਏ। ਦੂਜੀ ਗੱਲ, ਮੇਰੇ ਨਾਲ ਇੱਥੇ ਪਰਮਜੀਤ ਵੀਰ ਵੀ ਨੇ ਜਿਹੜੇ ਲਗਾਤਾਰ ਆਪਣੇ ਨਾਲ ਸੰਪਰਕ 'ਚ ਹੀ ਰਹਿੰਦੇ ਨੇ ਔਰ ਕੋਸ਼ਿਸ਼ ਉਹਨਾਂ ਵੱਲੋਂ ਇਹ ਹੁੰਦੀ ਹੈ ਕਿ ਜਿਵੇਂ ਵੀ ਕੋਈ ਸੱਜਣ ਵੀਰ ਜੋ ਉਹਨਾਂ ਦੀ ਮਦਦ ਵਾਸਤੇ ਆਵੇ ਤਾਂ ਉਹਨਾਂ ਦੀ ਮਦਦ ਕੀਤੀ ਜਾਵੇ। ਤਾਂ ਵੀਰੇ, ਸਭ ਤੋਂ ਪਹਿਲਾਂ ਜਿਵੇਂ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ, ਇਸ ਘਰ ਦੀ ਗੱਲ ਹੀ ਕੀਤੀ, ਜਿਹੜਾ ਇਹ ਘਰ ਵਾ ਇਹ ਡੈਮੇਜ ਹੋ ਗਿਆ, ਕਿੱਦਾਂ ਦੀ ਮਦਦ ਤੁਸੀਂ ਕਹੋਗੇ, ਕਿੱਦਾਂ ਪਹੁੰਚੇ ਇਹਨਾਂ ਤੱਕ ਜੇ ਲੋਕ ਕੋਈ ਕਰਨੀ ਚਾਹਣ ਤਾਂ?
ਵੇਖੋ ਜੀ, ਬਹੁਤ ਦੁਖਦਾਈ ਇਹ ਖਬਰ ਆ, ਘਟਨਾ ਵਾ ਜਿਹੜੀ ਤੁਸੀਂ ਅੱਜ ਗਰਾਊਂਡ ਜ਼ੀਰੋ ਦੇ ਉੱਤੇ ਪਹੁੰਚੇ ਜੇ ਬੜੀ ਕਠਿਨਾਈ ਦੇ ਨਾਲ। ਮਦਦ ਅਸੀਂ ਚਾਹੁੰਦੇ ਆ ਵੀ ਜਦੋਂ ਪਾਣੀ ਦਾ ਲੈਵਲ ਥੋੜਾ ਘਟਦਾ, ਨੁਕਸਾਨ ਵੀਰ ਦਾ ਜਿਹੜਾ ਹੋਣਾ ਸੀ ਬਹੁਤ ਵੱਡਾ ਹੋ ਚੁੱਕਾ ਵਾ, ਜ਼ਮੀਨ ਦੇ ਵਿੱਚ ਵੀ ਪਾੜ ਪੈ ਚੁੱਕਾ ਵਾ, ਰੇਤਾ ਪੈ ਗਈ ਆ ਜਾਂ ਟੋਏ ਪੈ ਗਏ ਆ। ਇੱਥੇ ਤੁਸੀਂ ਆਣ ਕੇ ਸਿੱਧਾ ਕਿਸੇ ਨੂੰ ਮਿਲਣ ਦੀ ਬਜਾਏ ਇਸ ਵੀਰ ਨੂੰ, ਕਾਲੂ ਵੀਰ ਨੂੰ ਮਿਲ ਕੇ ਤੁਸੀਂ, ਸਨ ਆਫ ਗੋਗੀ ਇਹਦਾ, ਪਿੰਡ ਮੁਹੰਮਦਾਬਾਦ, ਆਣ ਕੇ ਸਿੱਧੀ ਡਾਇਰੈਕਟ ਇਹਦੇ ਹੱਥ ਦੇ ਵਿੱਚ ਜਿਹੜੀ ਮਦਦ ਕਰਕੇ ਜਾਓ, ਨਾ ਕਿ ਕੋਈ NGO ਜਾਂ ਵਗੈਰਾ ਹੋਰ ਕਿਸੇ ਨੂੰ ਜਿਹੜਾ ਕੋਈ ਵੀਡੀਓ ਪਾਉਂਦੇ ਉਹਨਾਂ ਦੇ ਥਰੂ ਨਹੀਂ, ਤੁਸੀਂ ਸਿੱਧਾ ਇਹਨਾਂ ਵੀਰਾਂ ਦੀ ਆਪ ਆਣ ਕੇ ਨਾਲੇ ਤਾਂ ਦੁੱਖ ਦਰਦ ਇਹਨਾਂ ਦੇ ਵੰਡਾਓ ਤੇ ਜਿਹੜੀ ਮਦਦ ਕਰਨੀ ਵੱਡੇ ਪੱਧਰ ਤੇ ਇਹਨਾਂ ਦੀ ਮਦਦ ਕਰੋ, ਕਿਉਂਕਿ ਇਹ ਦਿਹਾੜੀਆਂ ਕਰਕੇ ਇਸ ਵੀਰ ਨੇ ਘਰ ਬਣਾਇਆ ਸੀ।
ਦੇਖੋ, ਜਿੱਦਾਂ ਇਹਨਾਂ ਵੀਰਾਂ ਨੇ ਦੱਸਿਆ ਕਿ ਇੱਕ ਕਿੱਲਾ ਇਸ ਵੀਰ ਦੀ ਜ਼ਮੀਨ ਸੀਗੀ। ਹਾਲਾਂਕਿ ਅਸੀਂ ਕੋਸ਼ਿਸ਼ ਇਹ ਸੀਗੀ ਕਿ ਇਹਨਾਂ ਤੱਕ ਪਹੁੰਚੀਏ, ਲੇਕਿਨ ਜਿਵੇਂ ਘਰ ਢਹਿ ਗਿਆ ਤਾਂ ਇਹ ਇੱਥੋਂ ਬੇਘਰ ਹੋ ਕੇ ਦੂਜੀ ਜਗ੍ਹਾ ਤੇ ਰਹਿ ਰਹੇ ਔਰ ਇੱਥੇ ਪਹੁੰਚਣਾ ਬੜਾ ਔਖਾ ਸੀਗਾ। ਅਸੀਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਲੇਕਿਨ ਇਹ ਵੀਰੇ ਕਹਿੰਦੇ ਆ ਕਿ ਜਿਹੜੀ ਮਦਦ ਕਿਸੇ ਨੇ ਕਰਨੀ ਹੈ ਤਾਂ ਉਹ ਇਹਨਾਂ ਕੋਲ ਸਿੱਧੇ ਆਓ, ਸਿੱਧੇ ਆ ਕੇ ਇਹਨਾਂ ਦੀ ਮਦਦ ਕਰੋ, ਕਿਉਂਕਿ ਬਹੁਤ ਘਰ ਨੇ ਜੋ ਇੱਥੇ ਇੱਕ ਇੱਕ ਕਿੱਲੇ ਦੇ ਉੱਪਰ ਗੁਜ਼ਾਰਾ ਕਰਦੇ ਨੇ, ਇੱਕ ਇੱਕ ਦੋ ਦੋ ਏਕੜ ਜ਼ਮੀਨ ਆ, ਉਹਦੇ ਉੱਪਰ ਗੁਜ਼ਾਰਾ ਕਰਦੇ ਨੇ। ਉਹ ਸਾਲ 2 ਸਾਲ ਬਾਅਦ ਇੱਥੇ ਪਾਣੀ ਆ ਜਾਂਦਾ, ਫਸਲਾਂ ਬਰਬਾਦ ਹੋ ਜਾਂਦੀਆਂ। ਤਾਂ ਕੋਸ਼ਿਸ਼ ਕਰਿਓ ਇਹਨਾਂ ਦੀ ਮਦਦ ਕਰਨ ਦੀ, ਲੇਕਿਨ ਇਹਨਾਂ ਤੱਕ ਖੁਦ ਪਹੁੰਚ ਕੇ ਇਹਨਾਂ ਦੇ ਹਾਲਾਤ ਦੇਖ ਕੇ ਫਿਰ ਮਦਦ ਕਰਿਓ।